ਕਲਪਨਾ ਕਰੋ, ਰਾਤ ਦਾ ਤੀਜਾ ਪਹਿਰ ਹੈ। ਤੁਸੀਂ ਆਪਣੇ ਘਰ ਵਿੱਚ ਗੂੜ੍ਹੀ ਨੀਂਦ ਸੌ ਰਹੇ ਹੋ। ਬਾਹਰ ਸ਼ਾਂਤੀ ਹੈ, ਪਰ ਫਿਰ ਅਚਾਨਕ ਇੱਕ ਅਜੀਬ ਜਿਹਾ ਸ਼ੋਰ ਤੁਹਾਡੇ ਕੰਨਾਂ ਵਿੱਚ ਪੈਂਦਾ। ਇਹ ਸ਼ੋਰ ਹੌਲੀ-ਹੌਲੀ ਵੱਧਦਾ ਜਾਂਦਾ, ਇੱਕ ਡੂੰਘੀ ਗੂੰਜਦੀ ਹੋਈ ਆਵਾਜ਼, ਜਿਵੇਂ ਹਜ਼ਾਰਾਂ ਜਾਨਵਰ ਇਕੱਠੇ ਚਿੰਘਾੜ ਰਹੇ ਹੋਣ। ਤੁਸੀਂ ਘਬਰਾ ਕੇ ਉੱਠਦੇ ਹੋ, ਪੈਰ ਥੱਲੇ ਰੱਖਦੇ ਹੋ ਤਾਂ ਮਹਿਸੂਸ ਹੁੰਦਾ ਕਿ ਫਰਸ਼ ਤੇ ਪਾਣੀ ਹੈ, ਠੰਡਾ ਚਿੱਕੜ ਵਾਲਾ ਪਾਣੀ। ਇਸ ਤੋਂ ਪਹਿਲਾਂ ਕਿ ਤੁਸੀਂ ਕੁਝ ਸਮਝ ਸਕੋ, ਪਾਣੀ ਦਾ ਪੱਧਰ ਤੇਜ਼ੀ ਨਾਲ ਵਧਣ ਲੱਗਦਾ ਹੈ। ਬਾਹਰੋਂ ਚੀਕ ਚਿਹਾੜਾ ਸੁਣਾਈ ਦਿੰਦਾ ਹੈ, ਬਿਜਲੀ ਚਲੀ ਜਾਂਦੀ ਹੈ। ਘੁੱਪ ਹਨੇਰੇ ਵਿੱਚ ਸਿਰਫ ਪਾਣੀ ਦਾ ਭਿਆਨਕ ਸ਼ੋਰ ਆ ਰਿਹਾ। ਤੁਹਾਡੀਆਂ ਅੱਖਾਂ ਸਾਹਮਣੇ ਤੁਹਾਡੇ ਘਰ ਦਾ ਸਮਾਨ, ਤੁਹਾਡੀਆਂ ਯਾਦਾਂ, ਤੁਹਾਡੀ ਸਾਲਾਂ ਦੀ ਮਿਹਨਤ, ਸਭ ਕੁਝ ਪਾਣੀ ਦੇ ਵਹਾਅ ਵਿੱਚ ਖਿਡੌਣਿਆਂ ਵਾਂਗ ਰੁੜ੍ਹਦਾ ਜਾ ਰਿਹਾ। ਪਰ ਤੁਸੀਂ ਬੇਵੱਸ ਹੋ, ਸਿਰਫ ਆਪਣੀ ਜਾਨ ਬਚਾਉਣ ਲਈ ਸੰਘਰਸ਼ ਕਰ ਰਹੇ ਹੋ। ਤੇ ਫਿਰ ਜਦੋਂ ਸਵੇਰ ਹੁੰਦੀ ਹੈ, ਪਾਣੀ ਉਤਰ ਜਾਂਦਾ, ਤਾਂ ਪਿੱਛੇ ਰਹਿ ਜਾਂਦੀ ਹੈ ਇੱਕ ਦਿਲ ਕੰਬਾ ਦੇਣ ਵਾਲੀ ਚੁੱਪ। ਉਹ ਸ਼ੋਰ ਖਤਮ ਹੋ ਚੁੱਕਾ ਸੀ, ਪਰ ਇਹ ਚੁੱਪ, ਇਹ ਸ਼ਾਂਤੀ ਉਸ ਸ਼ੋਰ ਤੋਂ ਵੀ ਵੱਧ ਡਰਾਉਣੀ ਸੀ। ਜਿਸ ਥਾਂ ਉੱਪਰ ਤੁਹਾਡਾ ਕੱਲ੍ਹ ਘਰ ਸੀ, ਉੱਥੇ ਸਿਰਫ ਚਿੱਕੜ, ਮਲਬਾ ਤੇ ਟੁੱਟੇ ਹੋਏ ਸੁਪਨਿਆਂ ਦਾ ਢੇਰ ਹੈ। ਜ਼ਿੰਦਗੀ ਇੱਕੋ ਰਾਤ ਵਿੱਚ ਸਿਫਰ ਹੋ ਗਈ ਹੈ। ਸੋ ਅੱਜ ਅਸੀਂ ਹੜ੍ਹ ਦੀ ਇਸੇ ਕਾਲੀ ਸੱਚਾਈ ਨੂੰ ਪੰਜ ਪਾਰਟਸ ਵਿੱਚ ਸਮਝਾਂਗੇ ਤੇ ਨਾਲ ਹੀ ਇਹ ਵੀ ਸਮਝਾਂਗੇ ਕਿ ਜੋ ਅੱਜ ਸਾਡਾ ਪੰਜਾਬ ਹੜ੍ਹਾਂ ਦੇ ਸੰਤਾਪ ਵਿੱਚੋਂ ਗੁਜ਼ਰ ਰਿਹਾ, ਇਸ ਦਾ ਦ੍ਰਿਸ਼ ਕੁਝ ਵੱਖਰਾ ਹੋਵੇਗਾ। ਕੁਝ ਅਜਿਹੀਆਂ ਭਿਆਨਕ ਸੱਚਾਈਆਂ ਜੋ ਤੁਹਾਨੂੰ ਇਸ ਦੌਰ ਵਿੱਚ ਸਮਝਣੀਆਂ ਲਾਜ਼ਮੀ ਨੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣਾ, ਇਹ ਜਾਣਕਾਰੀ ਇਕੱਠੀ ਕਰਨ ਵਿੱਚ ਬੜਾ ਸਮਾਂ ਲੱਗਦਾ ਹੈ। ਸੋ ਜੇਕਰ ਪਾਣੀ ਦੀ ਸ਼ਕਤੀ ਬਾਰੇ ਗੱਲ ਕਰੀਏ ਤਾਂ ਅੱਜ ਤੋਂ ਲਗਭਗ 15,000 ਸਾਲ ਪਹਿਲਾਂ ਜਦੋਂ ਧਰਤੀ ਤੇ ਬਰਫ਼ ਯੁੱਗ, ਜਿਸ ਨੂੰ ਅਸੀਂ ਆਈਸ ਏਜ ਆਖ ਦਿੰਦੇ ਹਾਂ, ਚੱਲ ਰਿਹਾ ਸੀ, ਇਸ ਵਕਤ ਅਮਰੀਕਾ ਦੇ ਪੱਛਮੀ ਮੋਂਟਾਨਾ ਸਟੇਟ ਵਿੱਚ ਇੱਕ ਨਦੀ ਵਗਦੀ ਸੀ। ਬਹੁਤ ਬਰਫੀਲਾ ਖੇਤਰ ਹੋਣ ਦੇ ਕਾਰਨ ਨਦੀ ਦੇ ਵਿਚਕਾਰ ਇੱਕ ਬਰਫ਼ ਦੀ ਪਰਤ ਦੇ ਨਾਲ ਦੀਵਾਰ ਜਿਹੀ ਬਣਨੀ ਸ਼ੁਰੂ ਹੋ ਗਈ। ਸਮਾਂ ਲੰਘਦਾ ਗਿਆ ਕਿ ਇਹ ਦੀਵਾਰ ਇੰਨੀ ਪੱਕੀ ਹੋ ਗਈ ਕਿ ਪਾਣੀ ਪੂਰਨ ਤੌਰ ਤੇ ਰੁਕ ਚੁੱਕਾ ਸੀ, ਇੱਕ ਡੈਮ ਦਾ ਰੂਪ ਇਖਤਿਆਰ ਕਰ ਚੁੱਕੀ ਸੀ। ਇਸੇ ਹੀ ਡੈਮ ਦੇ ਪਿੱਛੇ ਇੱਕ ਵਿਸ਼ਾਲ ਝੀਲ ਬਣ ਗਈ, ਜਿਸ ਦਾ ਨਾਂ ਸੀ ਗਲੇਸ਼ੀਅਲ ਲੇਕ ਆਫ ਮਿਜ਼ੋਲਾ। ਫਿਰ ਕਲਾਈਮੇਟ ਚੇਂਜ ਕਰਕੇ ਉਹ ਭਿਆਨਕ ਸਮਾਂ ਆਉਂਦਾ ਜਦੋਂ ਇਹ ਡੈਮ ਅਚਾਨਕ ਟੁੱਟ ਜਾਂਦਾ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਉਸ ਵਕਤ ਕਿੰਨਾ ਪਾਣੀ ਉਸ ਡੈਮ ਵਿੱਚੋਂ ਨਿਕਲਿਆ ਹੋਵੇਗਾ। ਉਸ ਝੀਲ ਵਿੱਚੋਂ ਲਗਭਗ 500 ਘਣ ਮੀਲ ਪਾਣੀ ਬਾਹਰ ਨਿਕਲਿਆ। ਇਸ ਨੂੰ ਆਸਾਨ ਭਾਸ਼ਾ ਵਿੱਚ ਸਮਝੀਏ ਤਾਂ ਇੰਨਾ ਪਾਣੀ ਕਿ ਜਿਵੇਂ ਸਾਡੇ ਭਾਖੜਾ ਡੈਮ ਵਰਗੇ 200 ਤੋਂ ਵੀ ਵੱਧ ਡੈਮ ਇਕੱਠੇ ਛੱਡ ਦਿੱਤੇ ਹੋਣ।
ਵਿਗਿਆਨੀਆਂ ਮੁਤਾਬਕ ਇਹ ਪਾਣੀ 130 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਸੀ। ਇਹ ਆਪਣੇ ਰਸਤੇ ਵਿੱਚ ਆਉਣ ਵਾਲੀ ਮਿੱਟੀ, ਪੱਥਰ ਤੇ ਪਹਾੜਾਂ ਨੂੰ ਪੀਸਦਾ ਹੋਇਆ ਸਿਰਫ ਕੁਝ ਘੰਟਿਆਂ ਤੋਂ ਲੈ ਕੇ ਕੁਝ ਦਿਨਾਂ ਦੇ ਅੰਦਰ ਹੀ ਇਸ ਇੱਕ ਘਟਨਾ ਨੇ ਡੂੰਘੀਆਂ ਖੱਡਾਂ, ਕੈਨਿਅਨਸ ਬਣਾ ਦਿੱਤੀਆਂ, ਵਿਸ਼ਾਲ ਝਰਨੇ ਬਣਾ ਦਿੱਤੇ, ਜਿਵੇਂ ਕਿ ਅੱਜ ਦੀ famous tourist place Dry Falls। ਸਾਡੇ ਘਰਾਂ, ਬਿਲਡਿੰਗਾਂ ਤੋਂ ਵੀ ਵੱਡੇ ਵੱਡੇ ਪੱਥਰ ਵਹਾ ਕੇ ਮੀਲਾਂ ਦੂਰ ਸੁੱਟ ਦਿੱਤੇ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਘਟਨਾ ਸਿਰਫ ਇੱਕ ਵਾਰ ਨਹੀਂ, ਬਲਕਿ ਲਗਭਗ 40 ਵਾਰ ਵਾਪਰੀ। ਹਰ ਵਾਰ ਡੈਮ ਬਣਦਾ ਤੇ ਟੁੱਟ ਜਾਂਦਾ। ਇਸ ਹੜ੍ਹ ਦੀ ਤਾਕਤ ਇੰਨੀ ਜ਼ਿਆਦਾ ਸੀ ਕਿ ਇਸਨੇ ਜ਼ਮੀਨ ਦੀ ਉੱਪਰਲੀ ਪਰਤ ਨੂੰ ਪੂਰੀ ਤਰ੍ਹਾਂ ਉਖਾੜ ਦਿੱਤਾ ਸੀ ਤੇ ਸਿੱਧੇ ਪੱਥਰਾਂ ਵਿੱਚ ਵੀ ਵੱਡੀਆਂ ਵੱਡੀਆਂ ਖਾਈਆਂ, ਕੁਲੀਜ਼ ਬਣਾ ਦਿੱਤੀਆਂ ਸੀ। ਅੱਜ ਦੇ ਸਮੇਂ ਅਮਰੀਕਾ ਵਿੱਚ ਗ੍ਰੈਂਡ ਕੁਲੀ ਅਤੇ ਡਰਾਈ ਫਾਲਸ ਵਰਗੀਆਂ ਮਸ਼ਹੂਰ ਥਾਵਾਂ ਉਸੇ ਹੜ੍ਹ ਦੀ ਦੇਣ ਨੇ, ਜੋ ਲਗਭਗ ਰਾਤੋਂ ਰਾਤ ਬਣ ਗਈਆਂ ਸੀ। ਇਹ ਤਾਂ ਚਲੋ ਕੁਦਰਤ ਦਾ ਡੈਮ, ਝੀਲ ਅਤੇ ਦ੍ਰਿਸ਼ ਸੀ, ਪਰ ਇਹ ਸਾਡੇ ਪੰਜਾਬ ਵਿੱਚ ਬਿਲਕੁਲ ਵੱਖਰਾ ਹੈ। ਇਹ ਇੱਕ ਮੈਨ ਮੇਡ ਤੇ ਜੀਓਪੋਲਿਟਿਕਸ ਦੀ ਗੰਦੀ ਚਾਲ ਜ਼ਰੂਰ ਹੈ। ਇੱਥੇ ਨਾ ਤਾਂ ਕੋਈ ਬਰਫੀਲੀ ਕੰਧ ਹੈ ਤੇ ਨਾ ਹੀ ਕੁਦਰਤੀ ਝੀਲ। ਡੀਪ ਸਟੇਟ ਰਾਹੀਂ ਪਹਿਲਾਂ ਇਹ ਪਾਣੀ ਬਹੁਤ ਮਾਤਰਾ ਵਿੱਚ ਇਕੱਠਾ ਕੀਤਾ ਜਾਂਦਾ ਤੇ ਕੁਝ ਸਾਲ ਬੀਤਦੇ ਹੀ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਕਹਿ ਕੇ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਖਾਸ ਤੌਰ ਤੇ ਸਾਡੇ ਮਾਝੇ ਦੇ ਲੋਕ, ਘਰ, ਜ਼ਮੀਨਾਂ, ਫਸਲਾਂ, ਪਸ਼ੂਆਂ, ਦੁਕਾਨਾਂ ਤੇ ਜ਼ਮੀਨ ਦੇ ਪੱਧਰ ਉੱਤੇ ਪਈ ਹਰ ਇੱਕ ਚੀਜ਼ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ। ਸਰਕਾਰਾਂ ਦੁਆਰਾ ਖੁਦ ਦੇ ਬਣਾਏ ਕਾਨੂੰਨ ਤੋੜੇ ਜਾਂਦੇ ਨੇ। ਕਾਨੂੰਨ ਮੁਤਾਬਕ ਜੇਕਰ ਫਲੱਡ ਗੇਟ ਖੋਲ੍ਹਣ ਦੀ ਨੌਬਤ ਆਉਂਦੀ ਹੈ ਤਾਂ ਉਸ ਖੇਤਰਫਲ ਦੇ ਅਫਸਰਾਂ ਵੱਲੋਂ ਸਭ ਤੋਂ ਪਹਿਲਾਂ ਰਿਹਾਇਸ਼ੀ ਖੇਤਰਾਂ ਦੇ ਬੰਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਨਾਲ ਹੀ ਨੀਵੇਂ ਇਲਾਕਿਆਂ ਵਿੱਚ ਰਹਿੰਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਂਦਾ। ਪੀੜਤ ਲੋਕਾਂ ਨੂੰ ਤੇ ਉਹਨਾਂ ਦੇ ਪਸ਼ੂਆਂ ਨੂੰ ਪੂਰਨ ਰਹਿਣ ਸਹਿਣ ਅਤੇ ਖਾਣ ਪੀਣ ਦਾ ਰਸਦ ਸਮਾਨ ਪਹੁੰਚਾਇਆ ਜਾਂਦਾ। ਹੜ੍ਹ ਵਿੱਚ ਬਰਬਾਦ ਹੋਈਆਂ ਫਸਲਾਂ ਦੇ ਮਾਲਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ। ਪਰ ਹੁਣ ਤੁਸੀਂ ਖੁਦ ਸੋਚੋ ਕਿ ਇਹਨਾਂ ਕਾਨੂੰਨਾਂ ਵਿੱਚੋਂ ਕਿੰਨਿਆਂ ਦੀ ਪਾਲਣਾ ਕੀਤੀ ਜਾਂਦੀ ਆ। ਅੱਜ ਬਹੁਤ ਸਾਰੀਆਂ ਪੰਜਾਬ ਦਰਦੀ ਜਥੇਬੰਦੀਆਂ, ਕਲਾਕਾਰ, NGOs ਤੇ ਹਰ ਇੱਕ ਉਹ ਇਨਸਾਨ ਜੋ ਪੰਜਾਬ ਅਤੇ ਸਿੱਖ ਦਰਦੀ ਹੈ, ਉਹ ਆਪਣੇ ਤੌਰ ਤੇ ਪਹੁੰਚ ਕੇ ਉੱਥੇ ਸੇਵਾ ਕਰ ਰਿਹਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਾਰਸ਼ਲ ਕੌਮ ਹੈ ਤੇ ਮਾਝੇ ਦੇ ਲੋਕ ਬੜੀ ਚੜ੍ਹਦੀ ਕਲਾ ਨਾਲ ਇਹ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ। ਪਰ ਅਸਲ ਦਰਦ ਸ਼ੁਰੂ ਹੁੰਦਾ ਹੈ ਹੜ੍ਹ ਦੇ ਜਾਣ ਪਿੱਛੋਂ। ਸਾਲ 2010 ਪਾਕਿਸਤਾਨ ਵਿੱਚ ਆਏ ਭਿਆਨਕ ਹੜ੍ਹਾਂ ਤੋਂ ਬਾਅਦ ਖੇਤਾਂ ਅਤੇ ਸੜਕਾਂ ਮੋਟੇ ਚਿੱਕੜ ਨਾਲ ਢਕੀਆਂ ਗਈਆਂ ਸੀ, ਜਿਸ ਵਿੱਚ ਕੂੜਾ ਤੇ ਮਲਬਾ ਰਲਿਆ ਹੋਇਆ ਸੀ। ਇਸ ਨਾਲ ਖੇਤੀਬਾੜੀ ਪੂਰੀ ਤਰ੍ਹਾਂ ਨਾਲ ਤਬਾਹ ਹੋ ਗਈ ਤੇ ਸਫਾਈ ਕਰਨਾ ਬੇਹੱਦ ਔਖਾ ਹੋ ਗਿਆ ਸੀ। ਹਰ ਪਾਸੇ ਜੰਮੀ ਇਹ ਚਿੱਕੜ ਬਦਬੂਦਾਰ ਪਰਤ ਸਿਰਫ ਮਿੱਟੀ ਨਹੀਂ ਹੁੰਦੀ, ਇਸ ਵਿੱਚ ਮਰੇ ਹੋਏ ਜਾਨਵਰ, ਕੈਮੀਕਲ ਅਤੇ ਹਰ ਤਰ੍ਹਾਂ ਦੀ ਗੰਦਗੀ ਰਲੀ ਹੁੰਦੀ ਹੈ। ਇਹ ਚਿੱਕੜ ਹਰੀ ਭਰੀ ਜ਼ਮੀਨ ਨੂੰ ਸਾਲਾਂ ਲਈ ਬੰਜਰ ਤੇ ਜ਼ਹਿਰੀਲਾ ਬਣਾ ਦਿੰਦਾ ਹੈ। ਚੌਥਾ, ਹਰ ਸਾਹ ਨਾਲ ਹੋ ਜਾਂਦਾ ਹੈ ਬਿਮਾਰੀ ਦਾ ਖਤਰਾ। ਸਾਲ 2015 ਵਿੱਚ ਚੇਨਈ ਦੇ ਹੜ੍ਹਾਂ ਵਾਂਗ ਪੀਣ ਵਾਲੇ ਪਾਣੀ ਦੇ ਸਰੋਤਾਂ ਵਿੱਚ ਰਲ ਜਾਂਦਾ ਹੈ ਇਹ ਗੰਦਾ ਦੂਸ਼ਿਤ ਪਾਣੀ।
ਹੜ੍ਹ ਦਾ ਸਰੀਰਕ ਜ਼ਖਮ ਸ਼ਾਇਦ ਭਰ ਜਾਵੇ, ਪਰ ਬਿਮਾਰੀਆਂ ਦਾ ਖਤਰਾ ਲੰਮੇ ਸਮੇਂ ਤੱਕ ਪਰਛਾਵੇਂ ਵਾਂਗ ਨਾਲ ਰਹਿੰਦਾ ਹੈ, ਜਿਸ ਨਾਲ ਹੈਜ਼ਾ, ਟਾਈਫਾਇਡ ਤੇ ਹੋਰ ਭਿਆਨਕ ਬਿਮਾਰੀਆਂ ਮਹਾਂਮਾਰੀ ਵਾਂਗ ਫੈਲ ਜਾਂਦੀਆਂ ਨੇ। ਸੋ ਹੁਣ ਜੇਕਰ ਅਸੀਂ ਸਿਹਤ ਖਤਰੇ ਨੂੰ ਵੀ ਛੱਡ ਦਈਏ ਕਿ ਇਹ ਵੀ ਸ਼ਾਇਦ ਸਮਾਂ ਲੰਘਦੇ ਨਾਰਮਲ ਹੋ ਜਾਵੇ, ਪਰ ਪੰਜਵਾਂ ਇਹ ਜ਼ਖਮ ਕਦੇ ਨਹੀਂ ਭਰਦਾ। ਇਹ ਹੈ ਮਾਨਸਿਕ ਸਦਮਾ। ਇੱਕ ਹੜ੍ਹ ਪੀੜਤ ਮਨੁੱਖ ਦਾ ਸਰੀਰ ਬਚ ਜ਼ਰੂਰ ਜਾਂਦਾ ਹੈ, ਪਰ ਉਸ ਦੀ ਰੂਹ ਜ਼ਖਮੀ ਹੋ ਜਾਂਦੀ ਹੈ। ਇਹ ਉਹ ਸਭ ਤੋਂ ਡੂੰਘਾ ਜ਼ਖਮ ਹੁੰਦਾ ਜੋ ਦਿਸਦਾ ਨਹੀਂ। ਆਪਣੀਆਂ ਅੱਖਾਂ ਸਾਹਮਣੇ ਆਪਣਾ ਸਭ ਕੁਝ ਤਬਾਹ ਹੁੰਦਾ ਦੇਖਣਾ, ਆਪਣੇ ਪਿਆਰਿਆਂ ਨੂੰ ਖੋ ਦੇਣਾ, ਇਹ ਸਦਮਾ ਇਨਸਾਨ ਨੂੰ ਅੰਦਰੋਂ ਤੋੜ ਦਿੰਦਾ ਹੈ। ਬਹੁਤ ਲੋਕ ਸਾਲਾਂ ਤੱਕ ਡਰ, ਚਿੰਤਾ ਅਤੇ ਡਿਪਰੈਸ਼ਨ ਨਾਲ ਲੜਦੇ ਰਹਿੰਦੇ ਨੇ। ਕੁਝ ਲੋਕਾਂ ਨੂੰ ਫਲੱਡ ਫੋਬੀਆ ਹੋ ਜਾਂਦਾ ਹੈ, ਜਿਸ ਵਿੱਚ ਅਖੀਰ ਤੱਕ ਇਨਸਾਨ ਪਾਣੀ ਦੀ ਆਵਾਜ਼ ਤੋਂ ਵੀ ਡਰਨ ਲੱਗ ਜਾਂਦਾ ਹੈ। ਸੋ ਹੜ੍ਹ ਸਿਰਫ ਘਰ ਨਹੀਂ, ਹੱਸਦੇ ਵਸਦੇ ਇਨਸਾਨਾਂ ਦੀ ਰੂਹ ਤੱਕ ਵੀ ਵਹਾ ਲੈ ਜਾਂਦਾ ਹੈ। ਇਹਨਾਂ ਹੜ੍ਹਾਂ ਦੇ ਨਤੀਜੇ ਬਹੁਤ ਖਤਰਨਾਕ ਤੇ ਦਰਦਨਾਕ ਨੇ ਤੇ ਜਿਵੇਂ ਅੱਜ ਪੰਜਾਬ ਇਸ ਸੰਤਾਪ ਵਿੱਚੋਂ ਲੰਘ ਰਿਹਾ, ਫਸਲਾਂ, ਪਸ਼ੂਆਂ ਤੇ ਘਰਾਂ ਦਾ ਬਹੁਤ ਨੁਕਸਾਨ ਹੋ ਰਿਹਾ, ਪਰ ਇੱਕ ਗੱਲ ਯਾਦ ਰੱਖੋ, ਦੁਨੀਆ ਇੱਕ ਪਾਸੇ ਹੈ ਤੇ ਪੰਜਾਬ ਇੱਕ ਪਾਸੇ। ਇਹ ਧਰਤੀ ਸਿਰਫ ਜ਼ਮੀਨ ਦਾ ਟੁਕੜਾ ਨਹੀਂ, ਇਹ ਗੁਰੂ ਸਾਹਿਬਾਨਾਂ ਦੀ ਧਰਤੀ ਹੈ। ਤੁਸੀਂ ਉਸ ਇਲਾਕੇ ਦੇ ਬੰਨਾਂ ਦਾ ਮਾਹੌਲ, ਉੱਥੋਂ ਦੀਆਂ ਵੀਡੀਓਜ਼ ਦੇਖੋ। ਪੰਜਾਬ ਦੇ ਨੌਜਵਾਨ, ਉੱਥੋਂ ਦੇ ਲੋਕ ਪੂਰੀ ਚੜ੍ਹਦੀ ਕਲਾ ਦੇ ਵਿੱਚ ਵਾਹਿਗੁਰੂ ਦਾ ਭਾਣਾ ਮਿੱਠਾ ਕਰਕੇ ਮੰਨ ਰਹੇ ਨੇ। ਪਾਣੀ ਨਾਲ ਨੁਕਸਾਨ ਹੁੰਦਾ ਵੇਖ ਹਰ ਇੱਕ ਦਾ ਮਨ ਭਰ ਆਉਂਦਾ, ਪਰ ਵਾਹਿਗੁਰੂ ਦਾ ਇਹੀ ਹੁਕਮ ਹੈ ਤੇ ਸਿੱਖ ਹੁਕਮ ਵਿੱਚ ਹੀ ਖੁਸ਼ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਡੀਆਂ ਜਥੇਬੰਦੀਆਂ, ਸਾਡੀਆਂ NGOs, ਸਾਡੇ ਨੌਜਵਾਨ ਪੂਰੇ ਜਾਹੋ ਜਲਾਲ ਵਿੱਚ ਸੇਵਾ ਕਰ ਰਹੇ ਨੇ। ਸਾਡੇ ਖੂਨ ਵਿੱਚ ਚੜ੍ਹਦੀ ਕਲਾ ਤੇ ਦਿਲ ਵਿੱਚ ਸਰਬੱਤ ਦਾ ਭਲਾ ਹੈ। ਅਸੀਂ ਸਭ ਕੁਝ ਮੁੜ ਉਸਾਰ ਲਵਾਂਗੇ, ਸਾਡੇ ਖੇਤ ਫਿਰ ਤੋਂ ਲਹਿਰਾਉਣਗੇ ਤੇ ਘਰ ਵਸਣਗੇ। ਸੋ ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। The moral of Sikhism ਨੂੰ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।